10 ਫੁੱਟ ਦੇ ਉੱਤੇ ਇੱਕ ਪੱਟੀ ਹੈ ਰੁੱਖਾਂ ਦੀ। ਇਹ ਪੱਟੀਆਂ ਜਿਹੜੀਆਂ ਨਾਰਥ ਸਾਊਥ ਹੋਣਗੀਆਂ, ਇਧਰ ਈਸਟ ਹੈ, ਇਧਰ ਵੈਸਟ ਹੈ। ਨਾਰਥ ਸਾਊਥ ਪੱਟੀਆਂ ਹਰ 100 ਫੁੱਟ ਤੋਂ ਬਾਅਦ ਆਊਗੀ। ਇਹ ਹੈਗੀ ਕਿੰਨੂ ਦੀ, ਨਾਲ ਇਹਦੇ ਹੈਗਾ ਸਿਲਵਰ ਓਕ, ਇੱਕ ਕਿੰਨੂ ਇੱਕ ਸਿਲਵਰ ਓਕ।
ਅੱਛਾ, ਇਹ ਜਿਹੜਾ ਤੁਸੀਂ ਡਿਸਟੈਂਸ ਰੱਖਿਆ ਹੈ, ਇੰਨਾ ਚਾਹੀਦਾ ਹੁੰਦਾ ਕਿੰਨੂ ਦੇ ਵਿੱਚ?
ਹਾਂਜੀ, ਹਾਂਜੀ ਹਾਂਜੀ ਹਾਂ, ਇਹ ਇੱਕ ਅਲੱਗ ਮਾਡਲ ਨੇ। ਇੱਕ ਤਾਂ ਆਰਚਰਡ ਮਾਡਲ ਹੈ ਜਿਹੜਾ, ਆਰਚਰਡ ਮਾਡਲ ਹੋਰ ਤਰ੍ਹਾਂ ਦਾ, ਇਹਨੂੰ ਐਲੀਜ਼ ਮਾਡਲ ਬੋਲਦੇ ਹਾਂ ਅਸੀਂ।
ਓਕੇ।
ਹਾਂ, ਇਹ ਐਲੀਜ਼ ਮਾਡਲ ਹੈ।
ਸਰੋਂ ਕਿਹੜੀ ਆ ਜੀ?
ਇਹ ਸਰੋਂ ਤਾਂ ਅਸੀਂ GSC 7 ਲਾਈ ਸੀਗੀ, ਉਹ ਸਾਨੂੰ ਤਾਂ ਅਸੀਂ ਦੇਸੀ, ਉਹ ਹਾਈਬ੍ਰਿਡ ਹੈ, ਉਹਦਾ ਬੀਜ ਦੁਬਾਰਾ ਰੱਖ ਲਿਆ, ਫੇਲ ਹੋ ਗਈ ਇਸ ਵਾਰੀ। ਇਹ ਦੋ ਪਲਾਟ ਸਾਡੇ ਫੇਲ ਹੋ ਗਏ। ਇਹ ਗੰਨੇ ਦਾ ਇੱਕ ਮਾਡਲ ਹੈਗਾ ਜਿਹਨੂੰ ਅਸੀਂ 4-12 ਦਾ ਮਾਡਲ ਬੋਲਦੇ ਹਾਂ। ਦੋ ਲਾਈਨਾਂ 4 ਫੁੱਟ ਤੇ 12 ਫੁੱਟ ਦੀ ਸਪੇਸ ਹੈ, 4-12 ਦਾ, ਤੇ ਇਹਦੇ ਵਿੱਚ ਪੰਜ ਕੰਪੋਨੈਂਟ ਨੇ। ਆਪਾਂ ਅੱਗੇ ਜਾ ਕੇ ਇਹਦੀ ਗੱਲ ਕਰਾਂਗੇ।
ਇਹ ਫਿਰ ਝਾੜ ਨਹੀਂ ਦਿੰਦਾ?
ਨਹੀਂ, ਝਾੜ ਤਾਂ ਘੱਟ ਦਿੰਦਾ, ਓਨਾ ਤਾਂ ਨਹੀਂ ਦੇਊਗਾ। ਇੱਥੇ ਆ ਗਿਆ ਚੀਕੂ, ਅਮਰੂਦ, ਸ਼ਹਿਤੂਤ ਤੇ ਮਾਲਟਾ, ਇਹ ਸਭ ਨੂੰ ਫਰੂਟ ਆ ਰਿਹਾ। ਇਧਰਲੀ ਸਾਈਡ ਤੇ ਆ ਗਿਆ ਖੈਰ। ਤੇ ਸਾਡਾ ਇੱਕ ਜਿਹੜੀ ਸਾਡੀ ਵੈਜੀਟੇਸ਼ਨ ਸੀ ਨਾ, ਜਦੋਂ ਸਾਡਾ ਐਰਿਡ ਜ਼ੋਨ ਹੈ ਇਧਰਲਾ, ਐਰਿਡ ਜ਼ੋਨ ਦੀ ਜਿਹੜੀ ਵੈਜੀਟੇਸ਼ਨ ਸੀ ਉਹ ਥੋਰਨੀ ਹੁੰਦੀ ਹੈ। ਤਾਂ ਜਿਉਂ ਇਹ ਅਸ਼ੋਰਡ ਇਰੀਗੇਸ਼ਨ ਆਈ, ਨਹਿਰਾਂ ਆਈਆਂ, ਇਹਦੇ ਨਾਲ ਸਾਡੀ ਜਿਹੜੀ ਹੈਗਾ ਉਹਦਾ ਪੂਰਾ ਟੈਕਸਚਰ ਚੇਂਜ ਹੋ ਗਿਆ ਸਾਡੀ ਵੈਜੀਟੇਸ਼ਨ ਦਾ। ਅੱਜ ਕੰਡਿਆਂ ਵਾਲੇ ਜਿੰਨੇ ਵੀ ਰੁੱਖ ਹੈ ਉਹ ਸਾਰੇ ਲੋਪ ਹੋ ਗਏ ਝੋਨਾ ਆਉਣ ਨਾਲ।
ਬਿਲਕੁਲ ਸਹੀ ਗੱਲ ਹੈ।
ਕੰਡਿਆਂ ਵਾਲੇ ਮਤਲਬ ਕਿੱਕਰ।
ਕੰਡੇ ਕਿੱਕਰ ਸੀ, ਖੈਰ ਉਹਦੇ ਚ ਸੀ, ਥੋਰਨੀ ਸੀ, ਖੈਰ ਲੋਪ ਹੋ ਗਿਆ।
ਜਿਵੇਂ ਕਿੱਕਰ ਸੀ। ਹਾਂ,
ਜਿੰਨੇ ਵੀ ਕੰਡਿਆਂ ਵਾਲੇ ਸੀ, ਵਣ ਹੋ ਗਿਆ।
ਕਿਵੇਂ ਇਹ ਸਾਇੰਟੀਫਿਕਲੀ ਕਿਵੇਂ ਹੋਇਆ ਇਹ ਹਿੱਸਾ?
ਬਣ ਦੇ ਵਿੱਚ ਤਾਂ ਹੈਗਾ।
ਇਹ ਉਹ ਝੋਨਾ ਲੱਗ ਗਿਆ ਨਾ, ਹਿਊਮਿਡਿਟੀ ਵੱਧ ਗਈ।
ਅੱਛਾ, ਹਿਊਮਿਡਿਟੀ ਕਰਕੇ ਗਿਆ।
ਹਾਂ, ਹਿਊਮਿਡਿਟੀ ਕਰਕੇ। ਇਹ ਹੈਗਾ ਜੀ ਲਸੂੜਾ, ਇਹ ਵੀ ਲੋਪ ਹੋ ਗਿਆ ਵਿਚਾਰਾ। ਇਹ ਲਸੂੜੀ ਤਾਂ ਮਿਲ ਜਾਂਦੀ ਹੈ, ਇਹ ਨਹੀਂ ਮਿਲਦਾ, ਐਡੇ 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 ਮੋਟਾ ਇਹ। ਹਾਂ, ਬਹੁਤ ਮੁਸ਼ਕਲ ਨਾਲ ਲੱਭਿਆ ਸੀ ਇਹ ਲਸੂੜਾ, 10 ਪਲਾਂਟ ਹੈ ਇਹਦੇ ਅਸੀਂ।
ਕਦੋਂ ਲੱਗਦਾ ਇਹਨੂੰ ਫਲ?
ਅੱਛਾ, ਉਹ ਜਿਹੜੀ ਬਰੀਕ ਉਹ ਲਸੂੜੀ ਹੁੰਦੀ ਹੈ।
ਹਾਂ, ਉਹ ਲਸੂੜੀ ਹੁੰਦੀ ਹੈ, ਹਾਂ, ਉਹ ਤਾਂ ਮਿਲ ਜਾਂਦੀ ਹੈ।
ਸਾਉਣ ਭਾਦੋ ਚ।
ਲਸੂੜੇ ਹੋ ਜਾਂਦੇ।
ਆ ਇੱਥੇ ਪਹਿਲਾਂ ਅਸੀਂ ਪਾਪੂਲਰ ਲਾ ਬੈਠੇ, ਹੁਣ ਅਸੀਂ ਇਹਨੂੰ ਕੱਢਣਾ ਹੈਗਾ। ਇਹ ਹੈਗਾ ਚਿੱਟਾ ਸਰਸ, ਇਹ ਚਿੱਟੇ ਸਰਸ ਦੀ ਲਾਈਨ ਹੈ ਤੇ ਬੜਾ ਸੋਹਣਾ ਇਹ ਵੀ ਸਿੱਧਾ ਜਾਂਦਾ ਹੈਗਾ। ਇਹਦੇ 12 ਪਲਾਂਟ ਹੈ ਚਿੱਟੇ ਸਰਸ ਦੇ। ਇਧਰਲੀ ਸਾਈਡ ਤੇ ਆ ਗਿਆ ਆੜੂ, ਸੁਹੰਜਣਾ ਤੇ ਨਿੰਮ, ਤਿੰਨ ਪ੍ਰਜਾਤੀਆਂ ਨੇ ਇਹਦੇ ਵਿੱਚ। ਸੁਹੰਜਣੇ ਨੂੰ ਪਹਿਲਾਂ ਅਸੀਂ ਰੁੱਖ ਬਣਾ ਲਿਆ, ਰੁੱਖ ਨਹੀਂ ਹੈ ਅਸਲ 'ਚ ਬਣਾਉਣ ਵਾਲਾ, ਇਹਨੂੰ ਸ਼ਰਬ ਰੱਖੇ, ਇਹਨੂੰ ਮੁੱਢ ਚੋਂ ਕੱਟ ਦਿਓ ਤਾਂ ਇਹਨੂੰ ਸ਼ਰਬ ਬਣਾ ਕੇ ਰੱਖੋ ਝਾੜੀ ਨੂੰ ਤੇ ਫਿਰ ਉਹਨੂੰ ਸੌਖਾ, ਇਹਦੀ ਪਲਕਿੰਗ ਵੀ ਸੌਖੀ। ਰੁੱਖ ਤਾਂ ਇਹ ਟੁੱਟ ਜਾਂਦਾ, ਇਹ ਮਾੜੀ ਜਿਹੀ ਹਨੇਰੀ ਆਈ ਟੁੱਟ ਜਾਣਾ ਇਹਨੇ।
ਹਾਂ, ਨਾਲ ਜਿਹਾ ਬਹੁਤ।
ਇਹਦੇ ਆਪਾਂ ਪੱਤੇ ਕੰਮ ਲੈਂਦੇ ਆ ਕਿ ਫਲ?
ਇਹਦੇ ਪੱਤੇ, ਹਾਂ, ਪੱਤੇ ਦੇ ਕੰਮ ਫਲੀਆਂ ਦਾ ਅਚਾਰ ਬਣ ਜਾਂਦਾ।
ਪੱਤੇ ਵੀ ਫਲੀਆਂ ਦਾ ਅਚਾਰ ਬਣ ਜਾਂਦਾ। ਅਚਾਰ ਬੜਾ ਵਧੀਆ ਹੋ ਗਿਆ।
ਇਹ ਜੌਂ ਨੇ, ਘੋਨੇ ਜੌਂ ਨੇ ਬਿਨਾਂ ਛਿਲਕੇ ਤੋਂ। ਇਹਦਾ ਇਹ ਜਿਹੜਾ ਹੈਗਾ ਅਸੀਂ ਉਹ ਸੱਤੂ ਬਣਾਉਂਦੇ ਆ।
ਅੱਛਾ,
ਸੱਤੂ ਪੀ ਕੇ ਵੀ ਗਏ ਕਿਰਾਂ।
ਹਾਂ, ਇੱਕ ਵਾਰ ਤੁਸੀਂ ਆਏ ਸੀ ਉਦੋਂ ਸੱਤੂ ਪਿਆਏ ਸਾਨੂੰ ਅਸੀਂ।
ਪੁੱਛ, ਮੈਨੂੰ ਵੀ ਪਤਾ ਨਹੀਂ।
ਕਿੰਨੇ ਏਕੜ ਚ ਹੈ ਤੁਹਾਡਾ ਸਾਰਾ ਫਾਰਮ ਇਹ?
ਇਹ 20 ਏਕੜ 'ਚ।
20 ਏਕੜ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਦੇ ਉੱਤੇ ਬਰਮਾ ਡੇਕ ਹੋਗੀ, ਬਰਮਾ ਡੇਕ ਨੂੰ 7 ਸਾਲ ਬਾਅਦ ਪੱਟਾਂਗੇ ਤੇ ਇਹਦਾ ਫਰਨੀਚਰ ਬਣਾਵਾਂਗੇ। ਨੰਬਰ 3, ਇਹਦੇ ਵਿੱਚ ਇਹ ਹਰੇ ਚਾਰੇ ਵਾਸਤੇ ਇੰਟਰਕ੍ਰੋਪਿੰਗ ਹੋਗੀ। ਨੰਬਰ 4 ਹੈ ਜਿਹੜੇ ਇਹਦੇ ਪੱਤੇ ਹੋ ਗਏ, ਪੱਤਿਆਂ ਨੂੰ ਕੱਟ-ਕੱਟ ਕੇ 700 ਬਰਮਾ ਡੇਕ ਹੈ, ਇਹਦੇ ਨਾਲ ਅਸੀਂ 100 ਬੱਕਰੀ ਪਾਲਾਂਗੇ। ਨੰਬਰ 5, ਜਿਹੜੀਆਂ ਇਹਦੀਆਂ ਆ ਮੋਟੀਆਂ ਟਹਿਣੀਆਂ ਰਹਿ ਗਈਆਂ, ਇਹਨੂੰ ਅਸੀਂ ਚਾਰਕੋਲ ਬਣਾਵਾਂਗੇ, ਇਹਦਾ ਕੱਚਾ ਕੋਲਾ। ਉਹ ਕੱਚਾ ਕੋਲਾ ਜਾਨਵਰਾਂ ਦੇ ਖੁੱਡਿਆਂ ਦੇ ਥੱਲੇ ਵਿਛਾਵਾਂਗੇ, ਉਹਦੇ ਨਾਲ ਜਾਨਵਰ ਬਿਮਾਰ ਨਹੀਂ ਹੁੰਦੇ। ਤਾਂ ਇਸ ਮਾਡਲ ਦੇ 5 ਕੰਪੋਨੈਂਟ ਨੇ।
ਨਹੀਂ, ਜਦੋਂ ਬਈ ਇਹਨੇ ਛਾਂ ਕੱਟਤੀ।
ਛਾਂ ਨੇ ਹੋਣ ਨਹੀਂ ਦੇਣੀ ਨਾ ਅਸੀਂ।
ਹਾਂ,
ਅਸੀਂ ਇਹਨੂੰ ਰੱਖਣਾ, ਲਾਉਣੀ ਹੈ ਆਪਣਾ ਪੌੜੀ ਲਾ ਕੇ, ਉਹ ਬੈਟਰੀ ਵਾਲੀ ਹੈਗੀ ਆਰੀ, ਚਰ ਚਰ ਕਰਕੇ ਥੱਲੇ ਸਿੱਟ ਲੈਣਾ ਇਹਨੂੰ। ਅਸੀਂ ਰੋਜ਼ ਇੱਕ ਲਾਈਨ ਕੱਟ ਦੇਣੀ ਹੈ, ਪੂਰੀ ਇੱਕ ਲਾਈਨ ਕੱਟ ਦੇਣੀ ਹੈ।
ਕੱਟਦੇ ਰਹਿਣਾ। ਹਾਂ,
ਕੱਟ ਕੇ ਇਹਨੂੰ ਰੇਹੜੀ 'ਚ ਪਾ ਕੇ ਤੇ ਬੱਕਰੀਆਂ ਨੂੰ ਮੂਹਰੇ ਜਾ ਵੜਨੀ ਹੈ। ਬੱਕਰੀਆਂ ਨੇ ਪੱਤੇ ਖਾ ਲੈਣੇ ਤੇ ਆਹ ਰਹਿ ਜਾਣੇ ਮਗਰ।
ਇਹ ਇੱਥੇ ਨੂੰ ਗੰਨਾ ਬੀਜਤਾ।
ਇੱਥੇ ਗੰਨਾ ਹੁਣ ਬੀਜਤਾ। ਗੰਨਾ ਪਹਿਲਾਂ ਵੀ ਲਾਇਆ ਸੀਗਾ, ਫਿਰ ਉਹ ਪੁਰਾਣਾ ਹੋ ਗਿਆ ਸੀ, ਹੁਣ ਦੁਬਾਰਾ ਲਾਇਆ। ਜਿਹਨਾਂ ਦੇ 35 ਪਲਾਂਟ ਹੈ, ਉਹਨਾਂ ਨੂੰ ਕੱਟ ਕੇ ਅਸੀਂ ਟੋਕੇ ਵਿੱਚ ਦੀ ਕੁਤਰ ਕੇ ਇੱਥੇ ਵਿਛਾ ਦਿੰਦੇ ਆ, ਇੱਥੇ ਮਲਚ ਕਰਦੇ ਆ। ਉਹ ਸਾਰਾ ਨਿਊਟ੍ਰੀਸ਼ਨ ਇੱਥੇ ਆ ਗਿਆ ਤੇ ਇੱਥੋਂ ਆਲੂਆਂ ਨੇ ਚੱਕ ਲਿਆ।
ਉਹਦੇ ਨਾਲ ਵਾਕਈ ਕੋਲੇਸਟ੍ਰੋਲ ਵਗੈਰਾ ਘੱਟ ਹੁੰਦਾ ਹੈ।
ਹਾਂ ਹਾਂ ਹਾਂ, ਬਿਲਕੁਲ, ਬੜਾ ਜ਼ਬਰਦਸਤ ਰਿਜ਼ਲਟ ਹੈ।
ਔਰ ਉਹ ਆਂਦੇ ਪੀਣ ਦਾ ਵੀ ਉਹਦਾ ਹਿਸਾਬ ਕਿਤਾਬ ਹੁੰਦਾ ਨਾ, ਕੋਈ ਬਾਲਾਂ ਨਾਲ ਗਰਮ ਵੀ ਹੁੰਦਾ ਨਾ।
ਹਾਂ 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 ਹਾਂ।
ਹਾਂ,
ਇਧਰਲੇ ਪਾਸੇ ਆ ਗਿਆ ਅੰਜੀਰ, ਫਿਗ, ਫਿਰ ਬੱਟੂ ਗੋਸ਼ਾ, ਨਾਸ਼ਪਾਤੀ ਤੇ ਅਮਰੂਦ, ਇਹ ਸਾਰਿਆਂ ਨੂੰ ਫਰੂਟ ਆ ਰਿਹਾ ਸਾਰੀ ਲਾਈਨ। ਇਹ ਚਨਾ ਸੀਗਾ, ਇਹ ਵੀ ਚਨਾ, ਇਹ ਵੀ ਚਨਾ।
ਤੁਹਾਡੇ
ਅੰਗੂਰ ਆ ਗਏ ਜਿਵੇਂ, ਉਹ ਇਹਨਾਂ ਨੂੰ ਖਾਣੇ ਨੇ। ਆੜੂ ਆ ਗਏ, ਸਾਰਾ ਫਰੂਟ ਇਹਨਾਂ ਨੇ ਖਾਣਾ, ਖਾ ਕੇ ਇਹਨਾਂ ਨੇ ਕਨਵਰਟ ਕਰਨਾ। ਇਹ ਉੱਪਰ ਅੰਗੂਰ ਆ ਗਿਆ।
ਮਤਲਬ ਜੇ ਜਾਨਵਰਾਂ ਦਾ ਕੋਈ ਸਵਰਗ ਹੈ ਤਾਂ ਉਹ ਤੁਹਾਡੇ ਵਾਸਤੇ ਇੱਥੇ।
ਆਹ ਖਰਗੋਸ਼ ਆ ਗਿਆ, ਇਹਦੇ ਚ ਕੀ ਹੈ?
ਹਾਂ, ਇਹਦੇ ਸੀਗਾ ਕਾਕਟੇਲ, ਉਹ ਕੱਲ ਮਰ ਗਈ ਇੱਕ ਸੀਗੀ। ਇਹਦੇ ਚ ਕੁਝ ਉਹ ਖੁੱਲੇ ਖਾਲੇ ਛੱਡੇ ਹੋਏ ਉਧਰ।
ਜਾਨਵਰਾਂ ਦਾ ਸਵਰਗ ਇਹਨਾਂ ਕੋਲੇ ਹੈ।
ਹਾਂ, ਇਹ ਲਵ ਬਜਰੀਗਰ।
ਆ ਉੱਤੇ ਉੱਤੇ ਹੁਣ ਵਧੀਆ
ਤੁਸੀਂ ਕਦੋਂ ਤੋਂ ਕਰਦੇ ਜੀ?
12 ਸਾਲ ਉੱਪਰ ਇਹਨਾਂ ਨੇ ਸਾਰਾ ਕਵਰ ਕਰ ਲੈਣਾ।
ਛਾਂ ਛਾਂ ਹੋ ਜੂ ਇਹਦੀ।
ਇੱਕ ਅਸੀਂ ਆ ਛਾਂਗ ਦਿੰਦੇ ਹੁੰਦੇ ਆ, ਇਹਨਾਂ ਨੇ ਹੁਣ ਪੂਰਾ ਤਾਂ ਗੁਫਾ ਹੀ ਬਣ ਜਾਣੀ ਇੱਥੇ। ਆ ਬਰਮਾ ਡੇਕਾ ਨੇ ਹੁਣ ਪਟਾਰਾ ਲੈ ਲੈਣਾ 10 ਕੁ ਦਿਨਾਂ ਦੇ ਵਿੱਚ, ਇਹਨਾਂ ਨੇ ਪੂਰੀ ਛਾਂ ਕਰ ਲੈਣੀ। ਆ ਉੱਪਰੋਂ ਇਹਨਾਂ ਨੇ ਕਵਰ ਕਰ ਲੈਣਾ।
ਤੁਸੀਂ ਕਦੋਂ ਦੇ ਜੁੜੇ ਹੋਏ ਜੀ ਖੇਤੀ ਨਾਲ?
12 ਸਾਲ।
ਇਹ ਕਿੰਨੇ ਕੁ ਚਿਰ ਚ ਆ ਜਾਂਦੀ ਉੱਥੋਂ ਕਿ ਜਿੰਨਾ ਕੁ ਤੁਸੀਂ ਘਾਹ ਵੱਢੀ ਹੋਣੀ ਹੈ ਜੀ?
ਇਹ ਵਾਲੀ ਇਹ ਬਸ ਹੋਰ ਮਹੀਨੇ ਕੁ ਦੇ ਵਿੱਚ ਉਹੀ ਬਣ ਜਾਣੀ ਹੈ।
ਹਾਂ, ਅੱਛਾ,
ਹਾਂ, ਬਹੁਤ ਗਰੋਥ ਫਾਸਟ।
ਹਾਂ, ਇਹ ਲੋਟ ਨੇ।
ਹਾਂ ਜੀ, ਆ ਬੈਂਟਮ, ਆ ਘੁੱਗੀਆਂ ਡਲ।
ਇਹ ਟੂਟਰੂ ਟੂਟਰੂ ਹੁੰਦਾ ਇੱਕ ਛੋਟਾ ਜਿਹਾ ਇਹਦੇ ਵਰਗਾ।
ਹਾਂ, ਇੱਕ ਆਹ ਲਵ
ਅੱਛਾ।
ਉਹ ਬੱਚੇ ਦੇਖੋ ਕਿੰਨੇ ਸੋਹਣੇ।
ਇਹ ਬੱਤਖ ਨੇ ਬੱਚੇ ਦਿੱਤੇ ਆ।
ਅੱਛਾ, ਬੱਚੇ ਦੇ ਹੀ ਬੈਠੀ ਆ।
ਹਾਂ,
ਕਿੰਨੇ ਕੁ ਬੱਚੇ ਦਿੱਤੇ ਇਹਨੇ?
ਇਹਨੇ ਹੈਗੇ ਪੰਜ ਛੇ।
ਕੀ ਬਾਤ!
ਅਬ ਬਸ ਬੁੱਧ ਗਿਆ ਰੱਖੀ।
ਹਾਂਜੀ ਹਾਂਜੀ।
ਹਾਂ, ਇਹਦੇ ਪੁੱਤ ਮਗਰ ਖੜ ਜਾ ਤੂੰ, ਪਰੇ ਬਾਹਰ ਨਾ ਨਿਕਲ ਜਾਣ।
ਇਹ ਫਿਰ ਉਹ ਪਾਣੀ ਦਾ ਇਹ ਹੈਗਾ, ਇਹ ਜਾਨਵਰ ਪਾਣੀ ਦਾ।
ਉਧਰ ਨਾ ਨਿਕਲ ਜਾਣ, ਵੇਖ ਲਓ ਜੇ।
ਹਾਂ ਖਾ ਕੇ ਛੱਡ ਦੇ ਇਹਨੂੰ।
ਨਾ ਮੈਂ ਫਸਟ ਟਾਈਮ ਆਇਆ।
ਇਹਦੇ ਵੀ ਜਿਹਦਾ ਸਾਲੀ ਬਿੱਲੀ ਬੁੱਲੀ ਹੈ,
ਨਾ ਨਾ,
ਆ ਜਿਵੇਂ ਇੱਥੋਂ ਟੁੱਟਿਆ ਹੋਇਆ ਹੈ।
ਜਿਵੇਂ ਆ ਜਾਲੀ ਵੀ ਜੀ।
ਇਹ ਦਿਨੇ ਦਿਨੇ ਹੈ ਨਾ ਇੱਥੇ, ਰਾਤ ਨੂੰ ਤਾਂ, ਹਾਂ, ਰਾਤ ਨੂੰ ਆਪਣੇ ਆਪਣੇ ਸਾਰੇ ਕਮਰਿਆਂ ਚਲੇ ਜਾਣਾ ਇਹਨਾਂ ਨੇ, ਦਿਨੇ ਦਿਨੇ ਹੈ।
ਅੱਛਾ, ਰਾਤ ਨੂੰ ਬੰਦ ਕਰ ਦਿੰਦੇ ਹੋ?
ਹਾਂ।
ਦੇਖਿਓ ਕੜੀ ਪੱਤਾ, ਇਹਦੇ ਤੁਸੀਂ ਕੜੀ ਪੱਤਾ ਹੋਰ ਵੀ ਦੇਖਿਆ ਹੋਣਾ, ਇਹਦਾ ਤੋੜ ਕੇ ਇਹਦੀ ਖੁਸ਼ਬੂ ਲੈ ਕੇ ਦੇਖੋ, ਸਾਰੀ ਖੇਡ
ਆਹ ਕਾਹਦਾ
ਬਈ ਇਹ ਕੜੀ ਪੱਤੇ ਨੂੰ ਨਾ ਮੈਂ ਨਹੀਂ ਭੁੱਲ ਸਕਦਾ।
ਮਿੱਟੀ ਦੀ ਹੈ।
ਬੰਬੇ ਚ ਕੀ ਸੀ ਨਾ, ਇਹ ਹਰ ਸਬਜ਼ੀ ਚ ਪਾ ਦਿੰਦੇ ਆ।
ਹੂੰ
ਉਹ ਮੈਂ ਕਿਹਾ ਯਾਰ ਕੜੀ ਕੂੜੀ ਚ ਪਾ ਲਿਆ ਕਰੋ, ਹਰ ਚੀਜ਼ ਉਹ ਟੇਸਟ ਬੜਾ ਹੋਰ ਜਿਹਾ ਹੋ ਜਾਂਦਾ।
ਹਾਂ, ਟੇਸਟ ਹੋਰ ਹੋ ਜਾਂਦਾ।
ਆ ਆ ਉਹ ਕੜੀ ਪੱਤਾ ਪਾਇਆ ਨਹੀਂ ਤੇ ਮੈਂ ਕਿਹਾ ਉਹ ਕਰਤਾ ਉਹ ਸਤਿਆਨਾਸ਼ ਪਤੰਦਰੋਂ।
ਧਨੀਆ ਮਸ਼ਹੂਰ ਸੀਗਾ ਵੀ ਧਨੀਆ ਕਹਿੰਦਾ ਸੀ ਪਾ ਦੋ।
ਹੂੰ ਹਾਂ ਹਾਂ, ਚੰਗਾ ਹੁੰਦਾ, ਬਹੁਤ ਚੰਗਾ।
ਵੈਸੇ ਆਂਦੇ ਚੰਗਾ ਬਹੁਤ ਹੁੰਦਾ ਇਹ, ਬਹੁਤ ਚੰਗਾ ਹੁੰਦਾ। ਹਾਂ, ਆ ਵੇਖ, ਜਮਾ ਮੁਰਗੀਆਂ ਦੇ ਵਿੱਚ ਹੀ ਹੋਇਆ ਪਿਆ ਹੈ।
ਹਾਂ, ਇਧਰਲੀ ਸਾਈਡ ਤੇ। ਹਾਂ,
ਮੁਰਗੀਆਂ ਦੇਸੀ ਨੇ ਬਈ,
ਬਾਹਲੀਆਂ ਦੇਸੀ ਨਹੀਂ ਹੈਗੀਆਂ, ਉਹ ਜਿਹੜੀਆਂ ਹੁੰਦੀਆਂ ਆਰ ਹਾਂ,
ਉਹ ਜਿਹੜੀਆਂ ਪਹਿਲਾਂ ਹੁੰਦੀਆਂ ਸੀਗੀਆਂ ਆਪਣੇ ਕੋਲੇ।
ਆਹਾ,
ਸੜਕ ਮੈਂ ਤਾਂ ਬੋਲੋ, ਪਤਾ ਨਹੀਂ ਰੱਖੀ, ਬਾਹਰ ਨਾ ਨਿਕਲ ਜਾ।
ਜਲਵਾ ਹੋ ਗਿਆ ਤਾਂ। ਅੱਛਾ, ਕੀ ਬਾਤ ਹੈ।
ਇਹ ਬਿਲਡਿੰਗ ਸਾਰੀ ਮੱਡ ਦੀ ਹੈ, ਤਾਂ ਇਹਦੇ ਵਿੱਚ ਮੱਡ ਦੀਆਂ ਜਿਹੜੀਆਂ ਕਮੀਆਂ ਸੀ ਉਹ ਕੱਢੀਆਂ ਗਈਆਂ। ਇੱਕ ਤਾਂ ਕਮੀ ਸੀ ਥੱਲੇ ਉਹ ਰੇਹੀ ਲੱਗ ਜਾਂਦੀ ਸੀ, ਉਹ ਪੰਜ ਵਾਰ ਪੱਕੇ ਲਾਤੇ।
ਹਾਂ, ਅੱਛਾ, ਹਾਂ
ਸੈਕੰਡ ਸੀ ਇਹਨੂੰ ਵਾਰ-ਵਾਰ ਲਿਪਣਾ ਪੈਂਦਾ ਸੀ, ਉਹ ਲਿਪਣ ਤੋਂ ਅਸੀਂ ਇਧਰਲੇ ਪਾਸੇ ਤੂਤ ਦੇ ਨਾਲ ਵਿੰਡ ਬ੍ਰੇਕ ਵਾਲ ਬਣਾ ਦੀ। ਹੋਰ 10 ਦਿਨਾਂ ਦੇ ਵਿੱਚ ਇਹ ਗੁਫਾ ਬਣ ਜਾਣੀ ਹੈ। ਆ ਤੂਤ ਨੇ ਜਦੋਂ ਪੂਰਾ ਫੁਟਾਰਾ ਲੈ ਲਿਆ ਤਾਂ ਇੱਥੇ ਕੋਈ ਮੀਂਹ ਆ ਜੇ, ਬਾਰਿਸ਼ ਆ ਜੇ, ਕੋਈ ਵਾਛੜ ਕੁਛ ਨਹੀਂ ਇਹਦੇ ਤੇ ਪੈਣਾ।
ਹਾਂ, ਇਹਨੇ ਫੈਲ ਜਾਣਾ ਪੂਰਾ।
ਇਹ ਸਾਰੇ ਜਾਨਵਰਾਂ ਦੇ ਕਮਰੇ ਨੇ।
ਕੀ
ਇਹ ਜੇ ਹੁਣ ਇੱਥੋਂ ਇੱਥੋਂ ਇੱਥੇ ਆ ਜਾਣਗੇ ਗੱਲ।
ਹਾਂ, ਰਾਤ ਨੂੰ ਇੱਥੇ ਆ ਜਾਣੇ।
ਇਹਦੀ ਫਿਰ ਸਫਾਈ ਸਫੂਈ।
ਹਾਂ, ਦਿਨੇ ਪੂਰੀ ਇਹਨਾਂ ਨੂੰ ਸਫਾਈ ਕਰਦੇ ਆ।
ਕੀ ਬਾਤ ਹੈ।
ਇਹ ਸਾਡਾ ਇੱਥੇ ਮੁੰਡਾ ਜਿਹੜਾ ਕੇਅਰ ਟੇਕਰ ਹੈ, ਉਹਦੀ ਰਿਹਾਇਸ਼ ਹੈ ਉਹ।
ਅੱਛਾ, ਕੀ ਬਾਤ ਹੈ।
ਹਾਂ, ਉਹਦੇ
ਤਾਂ ਪੂਰੇ ਪੁਰਾਣੇ ਚੁੱਲ੍ਹੇ ਹੈ।
ਹਾਂ ਤਾਂ ਇਹ ਸਭ ਚੀਜ਼ਾਂ ਕੱਲਾ ਉਹ ਆਰਕੈਸਟਰਾ ਵਾਂਗੂ ਵਿਖਾਵਾ ਨਹੀਂ, ਸਾਰਾ ਯੂਜ਼ ਹੁੰਦੀਆਂ ਨੇ ਸਾਰੀਆਂ।
ਹਾਂ ਹਾਂ, ਇਹ ਤਾਂ ਬੈਸਟ ਹੁੰਦੀ ਆ।
ਉਹਦੇ ਥੱਲੇ ਅਸੀਂ ਬਿਠਾਉਨੇ ਆ, ਕਾੜਾ ਵੀ ਲੈਣ ਦੀ ਲੋੜ ਨਹੀਂ, ਇਹਦੇ ਥੱਲੇ ਹੀ ਬੈਠ ਕੇ, ਲੋੜ ਹੀ ਨਹੀਂ, ਲੋੜ ਹੀ ਨਹੀਂ।
ਅੱਛਾ, ਕਾੜਾ ਲੈਣ ਦੀ ਲੋੜ ਨਹੀਂ।
ਤੁਸੀਂ ਇੱਥੇ ਬੈਠੋ ਤਾਂ ਤੁਹਾਡਾ ਬੁਖਾਰ ਬੈਠਣ ਨਾਲ ਹੀ ਰਹਿ ਜਾਣਾ।
ਹਾਂ
ਇਹ ਤੁਹਾਡੀ।
ਆਹ ਬੱਚਾ ਗੋਲੂ ਹੈ, ਇਹ ਪ੍ਰੋਫੈਸਰ ਹਰਪ੍ਰੀਤ ਸਫੀ ਦਾ ਬੇਟਾ ਹੈ।
ਅੱਛਾ,
ਇਹ ਏਮਜ਼ ਤੱਕਰ ਜਾ ਕੇ ਦਿਖਾ ਲਿਆ, 6 ਮਹੀਨਿਆਂ ਤੋਂ ਲਗਾਤਾਰ ਬੁਖਾਰ ਚੜ ਰਿਹਾ ਹੈ, ਲਗਾਤਾਰ ਬੁਖਾਰ ਲਹਿੰਦਾ ਨਹੀਂ ਪਿਆ।
ਹੂੰ
ਤਾਂ ਇਹ ਸਾਡੇ ਕੋਲ 3 ਮਹੀਨੇ ਪਹਿਲਾਂ ਆਇਆ, ਤਾਂ ਇਹਦੇ ਦਿਲ ਸਿੱਟ ਗਏ ਸੀਗੇ। ਹਰਪ੍ਰੀਤ ਜੀ ਬੈਠੇ ਨੇ, ਖੜੇ ਨੇ, ਤਾਂ ਇਹ ਕਹਿੰਦੇ ਸੀ ਵੀ ਇਹ ਮੁਸ਼ਕਲ ਠੀਕ ਹੋਣਾ।
ਹੂੰ
ਤਾਂ ਇਹ ਸਾਡੇ ਕੋਲ ਇੱਥੇ ਆਇਆ, ਅਸੀਂ ਇਹਨੂੰ 15-20 ਦਿਨਾਂ ਦੇ ਵਿੱਚ ਨੰਗੇ ਪੈਰ ਤੋਰ ਤੁਰ ਕੇ ਦਾ ਬੁਖਾਰ ਲਾਹ ਲਿਆ।
ਹੂੰ
ਤਾਂ ਹੁਣ ਇਹ ਘੋੜੇ ਵਰਗਾ ਹੈ ਪਿਛਲੇ ਦੋਵਾਂ ਮਹੀਨਿਆਂ ਤੋਂ।
ਹੁਣ ਅੱਛਾ, ਹੁਣ ਤਾਂ ਨਹੀਂ ਹੋਇਆ?
ਨਾ ਨਾ, ਹੋਇਆ ਨਹੀਂ ਬੁਖਾਰ ਤੋਂ ਬਾਅਦ।
ਅੱਛਾ, ਇਹਦੇ ਥੱਲੇ ਬਹਿੰਦਾ ਫਿਰ ਇਹ?
ਏਮਜ਼ ਤੇ ਇਹਦੇ ਥੱਲੇ ਵੀ ਬਿਠਾਉਂਦੇ ਆ। ਨੰਗੇ ਮੇਨ ਬਸ ਨੰਗੇ ਪੈਰ ਤੋਰਨਾ ਹੈ,
ਤੇ ਗਲੋ ਦਾ ਇਮਿਊਨਿਟੀ ਨੂੰ ਵਧਾਉਂਦਾ ਨਾ।
ਹਾਂ,
ਨੰਗੇ ਪੈਰ ਤੋਰਨਾ, ਕਿਉਂ ਮਿੱਟੀ ਦੇ ਵਿੱਚ ਜਾਨ ਪਾਈ ਹੈ, ਮਿੱਟੀ
ਅਸਲ 'ਚ ਨੰਗੇ ਪੈਰ ਤੋਰਨਾ ਬਹੁਤ ਵਧੀਆ
ਕਿਉਂਕਿ
ਦੀ ਖੇਡ ਹੈ ਸਾਰੀ।
ਚੀਜ਼, ਮਿੱਟੀ ਦੀ ਖੇਡ।
ਇਹ ਮਿੱਟੀ ਦੇ ਵਿੱਚ ਕੋਈ ਉਹ ਨਹੀਂ ਨਾ।
ਅਸੀਂ ਕੱਢਿਆ ਨਹੀਂ ਨਾ, ਮਾਈਨਿੰਗ ਨਹੀਂ ਕਰਦੇ, ਨਾ ਪਾਇਆ।
ਹਾਂ, ਨਾ ਕੱਢਿਆ ਨਾ ਜ਼ਹਿਰ ਪਾਇਆ।
ਹਾਂ, ਆਹ ਟੋਕਰੇ ਤੇ ਬੈਠ, ਕੁਰਸੀ ਤੇ ਬੈਠ ਕੇ ਦੇਖੋ ਤੁਸੀਂ, ਇਹਦਾ ਐਂਗਲ ਦੇਖਿਓ ਜੀ, ਆਰਾਮਦਾਇਕ ਦੇਖਿਓ ਕਿੰਨੀ ਹੈ।
ਬੈਠੋ ਜੀ, ਬੈਠੋ। ਇੱਥੇ ਲਾਈਟ ਹੈਗੀ ਹੈ?
ਹਾਂ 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 ਹਾਂ, ਆਪਾਂ ਅੰਦਰ ਕਰ ਲੈਂਦੇ ਆ ਇੱਥੇ ਹੁਣ ਥੋੜਾ ਜਿਹਾ ਹਨੇਰਾ
ਹੈਗੀ ਹੈ ਇੱਥੇ ਲਾਈਟ? ਤੇ ਆਪਾਂ ਇੱਥੇ ਬਹਿ ਕੇ ਹੀ ਗੱਲਾਂ ਕਰਦੇ ਹਾਂ। ਨਹੀਂ, ਕਿਉਂਕਿ ਇਹ ਤੇ ਨਾਲੇ ਤੁਹਾਡਾ ਪੂਰਾ ਖੇਤੀ ਦਾ ਹੋਊ, ਵੇਖ ਲਓ।
ਕਹਿੰਦੇ ਆਪਾਂ ਖੇਤੀ ਦੇ ਮਾਡਲ ਦੀ ਗੱਲ ਕਰਾਂਗੇ, ਆਪਾਂ ਅੰਦਰ ਕਰ ਲੈਣਾ, ਅੰਦਰ ਸੈਟਅਪ ਜਿਹਾ ਲਾਇਆ ਹੋਇਆ।
ਅੱਛਾ, ਓਕੇ।
ਹਾਂ
ਬੈਠਣ ਵਾਲਾ ਸਿਸਟਮ ਤਾਂ ਠੀਕ।
ਇਹਨਾਂ ਦਾ ਡਾਕਟਰ ਸਾਹਿਬ ਦਾ ਜਲਵਾ ਹੋ ਰਿਹਾ ਨਾ, ਇਹ ਪਹਿਲਾਂ ਤੋਰਦੇ ਆ, ਥੋੜਾ ਥਕਾਉਂਦੇ, ਫਿਰ ਬਹਾਉਂਦੇ ਆ।
ਹਾਂ, ਟਕਾ ਕੇ ਤੋਰ।
ਇਹ ਜਿਹੜਾ ਤੂੰ ਟੋਕਰਾ ਬਣਾਇਆ, ਟੋਕਰਾ ਇਹ ਜਿਵੇਂ ਆਮ ਟੋਕਰਾ ਆਪਾਂ ਬਣਾਉਂਦੇ ਉਹ ਵੀ ਕਿ ਕੋਈ ਉਹਦਾ ਬਦਲਿਆ?
ਹਾਂ ਹਾਂ, ਥੋੜਾ ਜਿਹਾ ਐਂਗਲ ਸੈੱਟ ਕੀਤਾ।
ਅੱਛਾ, ਬੈਠਣ ਨੂੰ
ਹਾਂ, ਉਹਦਾ ਐਂਗਲ ਸੈੱਟ ਕੀਤਾ ਤੇ ਇਹਦਾ ਜਿਹੜਾ ਟਿਲਟ ਕੀਤਾ, ਇਹੀ ਕਲਾ ਹੈ, ਇਹਨੂੰ ਕਿੰਨਾ ਟਿਲਟ ਕਰਨਾ, ਕਿਸ ਐਂਗਲ ਤੇ ਕਰਨਾ।
ਕੀ ਬਾਤ,
ਹਾਂ
ਆਪ ਨਹੀਂ ਤਾਂ ਉਹ ਦੂਜੇ ਟੋਕਰੇ ਤਾਂ ਬੈਠਿਆ ਨਹੀਂ ਜਾਂਦਾ ਵਾ।
ਹਾਂ, ਬੈਠਾ ਨਹੀਂ ਜਾਂਦਾ।
ਹਾਂ,
ਹਾਂ, ਤੁਹਾਨੂੰ ਹੋਰ ਕੁਰਸੀ ਦੇ ਮਾਡਲ ਦਿਖਾਉਣਾ ਅੱਜ ਮੈਂ। ਕੁਰਸੀਆਂ ਕਈ ਨੇ ਇਹਦੀਆਂ ਟੋਕਰੇ ਦੇ।
ਕੀ ਬਾਤ। ਉਹ ਬਣਾ ਕੇ ਉਹ ਵੇਖ ਚਿੱਟੀਆਂ ਜਿਹੀਆਂ।
ਆਰਗੈਨਿਕ ਕਾਟਨ ਦਾ ਗੱਦਾ ਜਿਹੜਾ ਥੱਲੇ ਗੱਦਾ ਸਾਡੇ ਬੜੇ ਖਤਰਨਾਕ ਨੇ, ਜਿਹੜੇ ਅਸੀਂ ਗੱਦਿਆਂ ਦੇ ਉੱਤੇ ਅੱਜ ਕੱਲ੍ਹ ਵਰਤਦੇ ਆਂ, ਉਹ ਬਹੁਤ ਖਤਰਨਾਕ ਹੈ। ਤਾਂ ਇਹਦੇ ਵਿੱਚ ਖੇਸਾਂ ਦਾ ਪਰਦੇ ਬਣਾਏ ਨੇ ਮੇਰੀ ਮਾਤਾ ਤੋਂ ਲੈ ਕੇ ਅਸੀਂ, ਤੇ ਉਹ ਚੀਜ਼ਾਂ ਪੁਰਾਣੀਆਂ ਤਾਂ ਲੋਪ ਹੋ ਗਈਆਂ। ਇਹਦੇ 'ਚ ਆਪ ਹੀ ਅਸੀਂ ਗੋਹਾ ਮਿੱਟੀ ਦਾ ਲੇਪ ਫੇਰਿਆ।
ਇਹ ਜਿਹੜੀ ਕੰਧ ਕੱਢੀ ਆ ਉਹ ਕੱਚੀ ਕੱਚੀਆਂ
ਕੱਚੀ ਹੈ, ਜਮਾ ਕੱਚੀ ਹੈ, ਜਮਾ ਕੱਚੀ ਹੈ, ਜਮਾ ਕੱਚੀ ਹੈ। ਤੇ ਇਸ ਕਮਰੇ ਦੇ ਵਿੱਚ ਇੱਕ ਵੱਡਾ ਅੰਤਰ ਜਿਹੜਾ ਹੈਗਾ, ਜਿਹੜੇ ਸਾਡੇ ਕੋਲ ਲੋਕ ਆਉਂਦੇ, ਮੈਂ ਹਰੇਕ ਤੋਂ ਫੀਡਬੈਕ ਲੈਣਾ ਵੀ ਤੁਸੀਂ ਰਾਤ ਰਹੇ ਹੋ, ਤੁਹਾਨੂੰ ਰਾਤ ਨੂੰ ਸੁਪਨਾ ਆਇਆ? ਸੁਪਨਾ ਨਹੀਂ ਆਊਗਾ ਇਸ ਰਾਤ ਦੀ, ਇਸ 'ਚ ਐਡੀ ਨੀਂਦ ਆਊਗੀ। ਉਹਦਾ ਕਾਰਨ ਕੀ ਹੈ? ਐਟ ਪ੍ਰੈਜ਼ੈਂਟ ਨਾ ਮਾਈਕਰੋ ਰੇਡੀਏਸ਼ਨ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਜਿਹੜਾ ਸਾਨੂੰ ਦਿਖਦਾ ਨਹੀਂ। ਹਰ ਚੀਜ਼ ਅਸੀਂ ਉਹਦੇ ਤੇ ਭਾਲਦੇ ਹਾਂ, ਹੈਂ, ਬਾਕੀ ਪੋਲਿਊਸ਼ਨ ਤਾਂ ਦਿਖਦੇ ਆ, ਮਾਈਕਰੋ ਰੇਡੀਏਸ਼ਨ ਪੋਲਿਊਸ਼ਨ ਦਿਖਦਾ ਨਹੀਂ, ਉਹ ਸਾਨੂੰ ਇਫੈਕਟ ਕਰਦਾ ਸਾਡੀ ਨੀਂਦ ਨੂੰ ਵੀ। ਤਾਂ ਜਿਹੜੇ ਪੱਕੇ ਮਕਾਨਾਂ 'ਚ ਰਹਿੰਦੇ ਹੋ ਨਾ, ਤਾਂ ਉਹਦੇ ਵਿੱਚ ਉਹ ਰੇਡੀਏਸ਼ਨ ਅੰਦਰ ਆਉਂਦੀਆਂ ਨੇ, ਤੇ ਇਸ ਮੱਡ ਦੇ ਵਿੱਚ ਤਾਂ ਜਿਹੜਾ ਹੈਗਾ ਉਹਦੀਆਂ ਰੇਜ਼ ਅੰਦਰ ਨਹੀਂ ਆਉਂਦੀਆਂ। ਇੱਕ ਪਰਲੇ ਪਰਲੇ 'ਚ ਤੇ ਨਾਲ ਦੇ 'ਚ ਤਾਂ ਮੋਬਾਈਲ ਦੀ ਰੇਂਜ ਉੱਡ ਜਾਂਦੀ ਹੈ ਇੱਕ ਕਮਰੇ 'ਚ। ਤਾਂ ਭੋਪਾਲ ਗੈਸ ਟ੍ਰੈਜਡੀ ਜਦੋਂ ਹੋਈ ਸੀ, ਜਦੋਂ ਭੋਪਾਲ ਯੂਨੀਅਨ ਕਾਰਬਾਈਡ ਦਾ ਉਹ ਲੀਕ ਹੋਇਆ ਸੀ, ਜਿਹੜੇ ਲੋਕ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਸੀ ਉਹ ਬਚ ਗਏ ਸੀ, ਤੇ ਜਿਹੜੇ ਲੋਕ ਪੱਕੀਆਂ ਕੋਠੀਆਂ ਵਾਲੇ ਸੀ ਉਹ ਸਾਰੇ ਰੁੜ ਗਏ ਸੀ। ਜਿਹੜੀ ਮੱਡ ਹੈ ਨਾ, ਇਸੇ ਕਰਕੇ ਆਰਮੀ ਦੇ ਜਿਹੜੇ ਬੰਕਰ ਹੈ ਸਾਰੇ ਮੱਡ 'ਚ ਬਣਾਉਂਦੇ ਆ। ਤਾਂ ਮਿੱਟੀ ਦੇ ਜਿੰਨਾ ਨੇੜੇ ਰਹਾਂਗੇ ਤਾਂ ਸਾਰੀ ਖੇਡ ਮਿੱਟੀ ਦੀ ਹੈ ਸਭ ਆ ਕੇ
ਪਰ ਮਿੱਟੀ ਤੋਂ ਦੂਰ ਹੋ ਗਏ ਨਾ,
ਤੂੰ
ਮਿੱਟੀ ਤੋਂ ਦੂਰ
ਰੌਲਾ ਤਾਂ ਆਹੀ।
ਪਹਿਲਾਂ ਦੇਖ, ਸਾਰੇ ਘਰ ਆਪਣੇ ਮਿੱਟੀ ਦੇ ਹੀ ਹੁੰਦੇ ਸੀਗੇ ਹਨਾ, ਸਾਰੇ ਮਿੱਟੀ ਦੇ ਘਰ ਹੁੰਦੇ
ਸਾਰੇ ਮਿੱਟੀ ਦੇ ਹੁੰਦੇ ਸੀ। ਹਾਂ, ਮਿੱਟੀ ਦੇ ਹੁੰਦੇ ਸੀ।
ਆਏ ਹੁੰਦੇ
ਸੀ।
ਹਾਂ ਹਾਂ
ਕੋਈ ਬਿਮਾਰੀ ਠਮਾਰੀ ਨਹੀਂ ਸੀ।
ਸਾਡੇ ਨਾਨਕਿਆਂ ਦੇ ਹੁੰਦਾ ਹੀ ਆ ਸਿਸਟਮ ਹੈ।
ਅੱਛਾ, ਇਹ ਜਿਹੜੀ ਤੁਸੀਂ ਮਿੱਟੀ ਯੂਜ਼ ਕੀਤੀ ਹੈ, ਇਹ ਕੋਈ ਸਪੈਸ਼ਲ ਹੈ ਜਾਂ ਬਸ ਜੋ ਬਾਹਰੋਂ ਖੇਤ ਚੋਂ ਚੱਕੀ ਹੈ?
ਹਾਂ, ਨਹੀਂ, ਆਮ ਹੀ ਮਿੱਟੀ ਹੈ।
ਆਪਣੇ ਖੇਤ ਵਾਲੀ ਮਿੱਟੀ ਆ ਇੱਥੋਂ।
ਆਮ ਮਿੱਟੀ, ਬਟ ਹੈਗੀ ਤੁਹਾਡੇ ਫਾਰਮ ਦੀ ਹੈ।
ਹਾਂ, ਮੇਰੇ ਖੇਤ ਦੀ ਥੋੜੀ ਚੀਕਨੀ ਸੀ, ਰੇਤਲੀ ਸੀ, ਅਸੀਂ ਬਾਹਰੋਂ ਲਈ ਹੈ, ਚੀਕਨੀ ਮਿੱਟੀ ਲਈ ਹੈ, ਇਹ ਮੇਰੇ ਖੇਤ ਦੀ ਨਹੀਂ ਹੈ।
ਓਕੇ, ਅੱਛਾ,
ਇਹਦੇ ਵਿੱਚ ਗੋਹਾ ਮਿਕਸ ਕੀਤਾ ਜਾਂਦਾ।
ਛੱਤ ਕਾਹਦੀ
ਛੱਤ ਅਸੀਂ ਸਾਨੂੰ ਲੈਂਟਰ ਪਾਉਣਾ ਪਿਆ, ਉਹ ਕਾਟੋ ਸਾਡੇ ਵਾਲੀਆਂ ਵਧ ਗਈਆਂ। ਪਹਿਲਾਂ ਤਾਂ ਸੀਗਾ ਥੈਚ ਰੂਫ ਹੀ, ਫਿਰ ਅਸੀਂ ਥੈਚ ਰੂਫ ਨੂੰ ਉੱਤੇ ਕਰਤਾ, ਇਹਦੇ ਥੋੜਾ ਜਿਹਾ ਪਤਲਾ ਲੈਂਟਰ ਪਾ ਕੇ ਉਹਦੇ ਵਿੱਚ ਵੀ ਅਸੀਂ ਮੱਡ ਫੇਰਤੀ ਅੰਦਰ।
ਓਕੇ।
ਇਹ ਗੋਲੂ ਹੈ।
ਹੈ।
ਗੋਲੂ, ਗੋਲੂ ਕਿਹਨੂੰ ਕਹਿੰਦੇ?
ਗੋਲੂ ਮੈਂ ਨਹੀਂ ਸਮਝਿਆ ਨਹੀਂ।
ਗੋਲੂ ਕਹਿੰਦੇ ਇਹਨੂੰ ਜਿਹੜਾ ਗੋਲ।
ਅੱਛਾ, ਹਾਂ, ਚਲੋ ਆਪਾਂ
ਮਿੱਟੀ ਮਿੱਟੀ।
ਨਹੀਂ, ਇਹ ਪੋਚਾ, ਪੋਚੇ ਨੂੰ ਕਹਿੰਦੇ।
ਉਧਰ ਅੱਗੇ ਬੈਠਦੇ ਹਾਂ।